ਦੋ ਕੁ ਏਰੀਏ ਸਰ, ਬਲੌਂਗੀ ਦਾ ਕੁਝ ਏਰੀਆ ਜਿੱਥੇ ਕਾਫੀ ਜ਼ਿਆਦਾ, ਮਤਲਬ ਪਿਛਲੀ ਵਾਰ ਵੀ ਸਰਚਸ ਹੋਈਆਂ, ਕਾਫੀ ਡਰੱਗਸ ਵੀ ਮਿਲਦੀ ਆ ਉੱਥੋਂ ਤੇ ਕੁਝ ਜਿਹੜੇ ਐਲੀਮੈਂਟ ਸੀਗੇ ਉਹ ਵੀ ਮਿਲੇ ਨੇ, ਗੈਂਗਸਟਰ ਵਗੈਰਾ ਵੀ ਉੱਥੇ ਰਹੇ ਨੇ। ਇਸੇ ਤਰੀਕੇ ਦੇ ਨਾਲ ਜੀਰਕਪੁਰ ਦਾ ਕੁਝ ਏਰੀਆ।
ਦੇਖੋ, ਇਹ ਕਾਸੋ ਆਪਰੇਸ਼ਨਸ ਤਾਂ ਸਾਡੇ ਜਿਹੜੇ ਹੈਗੇ ਕਾਰਡਨ ਸਰਚ ਆਪਰੇਸ਼ਨ, ਉਹ ਸਾਡੇ ਮਾਨਯੋਗ DGP ਸਾਹਿਬ ਵੱਲੋਂ, ਸਪੈਸ਼ਲ DGP ਸਾਹਿਬ ਵੱਲੋਂ ਰੈਗੂਲਰ ਕਰਵਾਏ ਜਾਂਦੇ ਹੈ। ਇਸ ਤੋਂ ਇਲਾਵਾ ਜਿਹੜੇ ਇਹ ਡਰੱਗ ਪ੍ਰੋਨ ਏਰੀਆਜ਼ ਹੈਗੇ, ਹੌਟ ਸਪੌਟ ਜਿਹਨੂੰ ਅਸੀਂ ਕਹਿੰਦੇ ਹਾਂ, hot spots of drugs and crimes, ਉਹਦੀ ਅਸੀਂ ਪ੍ਰੋਫਾਈਲਿੰਗ ਕਰ ਰਹੇ ਹਾਂ। ਉਹਦੇ ਵਿੱਚ ਆਇਡੈਂਟੀਫਾਈ ਕਰਕੇ ਜਿਹੜੇ ਅਕਿਊਜ਼ਡ ਹੈਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਕ੍ਰਾਈਮ ਹੋਇਆ, ਮਤਲਬ ਸੜਕਾਂ ਤੇ ਲੋਕਾਂ ਨੂੰ ਸ਼ਰੇਆਮ ਵੀ ਮਾਰਿਆ ਗਿਆ। ਉਸ ਨੂੰ ਰੋਕਣ ਦੇ ਲਈ ਤੁਹਾਡੀ ਪ੍ਰਾਇਓਰਟੀ ਕੀ ਹੋਊਗੀ ਤੇ ਪਲਾਨ ਕੀ ਹੋਣਗੇ?
ਐਕਟਿਵ ਪੁਲਿਸਿੰਗ ਵੀ ਹੁੰਦੀ ਹੈ, ਜਿਹਦੇ ਵਿੱਚ ਅਸੀਂ ਆਇਡੈਂਟੀਫਾਈ ਕਰਦੇ ਹਾਂ, ਮੈਪ ਕਰਦੇ ਹਾਂ, ਡੇਟਾ ਐਨਾਲਿਸਿਸ ਕਰਕੇ ਕਿ ਕਿਹੜੇ ਏਰੀਆ ਜ਼ਿਆਦਾ ਵਲਨਰੇਬਲ ਟੂ ਕ੍ਰਾਈਮ ਹੈਗੇ ਹੈ, ਕਿੱਥੇ ਕ੍ਰਿਮੀਨਲ ਟਾਈਪ ਦੇ ਐਲੀਮੈਂਟ ਜ਼ਿਆਦਾ ਐਕਟਿਵ ਹੈਗੇ।
ਇੱਕ CCTV ਦਾ ਪ੍ਰੋਗਰਾਮ ਸ਼ੁਰੂ ਹੋਇਆ ਕਿ ਸਤੰਬਰ ਐਂਡ ਤੱਕ ਹੋ ਜਾਏਗਾ ਪੂਰੇ ਆਲ ਓਵਰ ਮੋਹਾਲੀ ਦੇ ਵਿੱਚ, ਲਾਈਕ ਚੰਡੀਗੜ੍ਹ ਦੀ ਤਰ੍ਹਾਂ।
ਬਟ ਕਿਉਂਕਿ ਆਪਾਂ ਸਾਰੇ ਸਿਵਲਾਈਜ਼ਡ ਲੋਕ ਹੈਗੇ ਆ, ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਅਦਰਵਾਈਜ਼ ਵੀ ਆਪਾਂ ਨੂੰ ਆਪਣੀ ਜਿਹੜੀ ਆਪਾਂ ਫੰਡਾਮੈਂਟਲ ਰਾਈਟ ਦੀ ਗੱਲ ਕਰਦੇ ਹਾਂ, ਆਪਣੀ ਡਿਊਟੀਆਂ ਵੀ ਨਿਭਾਉਣੀ ਚਾਹੀਦੀ।
ਪੁਲਿਸ ਅਸੀਂ ਦੇਖਦੇ ਹਾਂ ਆਮ ਤੌਰ ਤੇ ਜਾਂ SHO level ਜਾਂ ਸਿਪਾਹੀ ਹੁੰਦੇ ਆ, ਜ਼ਿਆਦਾ ਫਿੱਟ ਨਹੀਂ ਹੁੰਦੇ। ਇਹਨਾਂ ਨੂੰ ਫਿੱਟ ਰੱਖਣ ਦੇ ਲਈ ਜਾਂ ਕੁਝ ਇਸ ਤਰੀਕੇ ਦਾ ਕੋਈ ਐਕਸਰਸਾਈਜ਼ ਪ੍ਰੋਗਰਾਮ ਕੁਝ ਚਲਾਓਗੇ ਤੁਸੀਂ?
ਕਾਫੀ ਬੱਚੇ ਜਿਮ ਵੀ ਜਾਂਦੇ ਹੈ, ਕਾਫੀ ਸੀਨੀਅਰ ਲੋਕ ਵੀ ਜਿਹੜੇ ਹੈਗੇ ਉਹ ਜਿਮ ਜਾਂਦੇ, ਐਕਸਰਸਾਈਜ਼ ਕਰਦੇ। ਹਰ ਇੱਕ ਦੀ ਆਪਣੀ ਆਪਣੀ ਪ੍ਰਾਇਓਰਟੀਜ਼ ਹੁੰਦੀ ਹੈ। ਪੁਲਿਸਿੰਗ ਦੇ ਵਿੱਚ ਕਿਉਂਕਿ ਵਰਕਲੋਡ ਜ਼ਿਆਦਾ ਹੈ, ਸਟ੍ਰੈਸ ਜ਼ਿਆਦਾ ਹੈ, ਸੋ ਉਹਦੇ ਕਰਕੇ ਕਈ ਵਾਰ ਇਹ ਪ੍ਰੋਬਲਮਸ ਆ ਜਾਂਦੀਆਂ। ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ, ਆਪਣੇ ਮੁਲਾਜ਼ਮਾਂ ਨੂੰ ਕਿਸੇ ਡਾਈਟੀਸ਼ੀਅਨ ਪ੍ਰੋਫੈਸ਼ਨਲ ਨੂੰ ਇਨਕਲੂਡ ਕਰਕੇ ਆਪਣੇ ਪ੍ਰੋਗਰਾਮ 'ਚ ਕੋਈ ਡਾਈਟ ਵੀ ਰਿਕਮੈਂਡ ਕਰ ਸਕੀਏ ਤੇ ਇਹਨਾਂ ਨੂੰ ਕੋਈ ਇਨਸੈਂਟਿਵ ਵੀ ਦੇਵਾਂਗੇ, ਇਸ ਤਰੀਕੇ ਦਾ ਚੈਲੰਜ ਕਰਾਵਾਂਗੇ।
ਸੋ ਪੰਜਾਬ ਸਰਕਾਰ ਦੇ ਵੱਲੋਂ IPS ਅਫਸਰਾਨਾਂ ਦੇ ਤਬਾਦਲੇ ਕੀਤੇ ਗਏ ਨੇ। ਇਹਨਾਂ ਹੀ ਤਬਾਦਲਿਆਂ ਦੇ ਤਹਿਤ IPS ਦੀਪਕ ਪਾਰਿਕ ਇਸ ਵੇਲੇ ਮੋਹਾਲੀ ਦੇ SSP ਨਿਯੁਕਤ ਹੋਏ ਨੇ, ਸਾਡੇ ਨਾਲ ਮੌਜੂਦ ਨੇ ਪਾਰਕ ਸਾਹਿਬ। ਪਾਰਕ ਸਾਹਿਬ, ਕੀ ਕੀ ਚੁਣੌਤੀਆਂ ਲੱਗਦੀਆਂ ਤੁਹਾਨੂੰ ਖਾਸ ਕਰਕੇ ਮੋਹਾਲੀ ਵਰਗੇ ਜ਼ਿਲ੍ਹੇ ਦੇ ਲਈ?
ਦੇਖੋ, ਮੋਹਾਲੀ ਵੱਡਾ ਜ਼ਿਲ੍ਹਾ ਹੈ, ਕਾਫੀ ਹੈਵੀਲੀ ਪੋਪੂਲੇਟਡ ਹੈਗਾ। ਸੋ ਇੱਥੇ ਪੈਟਰੋਲਿੰਗ ਜਿਹੜੀ ਹੈਗੀ ਹੈ, ਉਹ ਟ੍ਰੈਫਿਕ ਦਾ ਹੋ ਗਿਆ ਤੇ ਜਿਹੜੀ ਕੰਪਲੇਂਟਸ ਹੈਗੀ ਉਹਨਾਂ ਡਿਸਪੋਜ਼ਲ ਜਿਹੜਾ ਟਾਈਮਲੀ ਹੋ ਜਾਏ, ਜਿਹੜੀ FIR ਦੀ ਇਨਵੈਸਟੀਗੇਸ਼ਨ ਹੈ ਉਹ ਪ੍ਰੋਫੈਸ਼ਨਲ ਤੇ ਟਾਈਮਲੀ ਮੈਨਰ ਦੇ ਵਿੱਚ ਹੋ ਜਾਏ, ਇਹੀ ਸਾਡੀ ਮੇਨ ਚੈਲੰਜਸ ਤੇ ਪ੍ਰਾਇਓਰਟੀਜ਼ ਹੈਗੀ।
ਸਰ, ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਕ੍ਰਾਈਮ ਹੋਇਆ, ਮਤਲਬ ਸੜਕਾਂ ਤੇ ਲੋਕਾਂ ਨੂੰ ਸ਼ਰੇਆਮ ਵੀ ਮਾਰਿਆ ਗਿਆ। ਉਸ ਨੂੰ ਰੋਕਣ ਦੇ ਲਈ ਤੁਹਾਡੀ ਪ੍ਰਾਇਓਰਟੀ ਕੀ ਹੋਊਗੀ ਤੇ ਪਲਾਨ ਕੀ ਹੋਣਗੇ ਤੁਹਾਡੇ?
ਦੇਖੋ, ਦੋਨੋਂ ਚੀਜ਼ਾਂ ਹੈਗੀ। ਪ੍ਰੋਐਕਟਿਵ ਪੁਲਿਸਿੰਗ ਵੀ ਹੁੰਦੀ ਜਿਹਦੇ ਵਿੱਚ ਅਸੀਂ ਆਇਡੈਂਟੀਫਾਈ ਕਰਦੇ ਹਾਂ, ਮੈਪ ਕਰਦੇ ਹਾਂ ਡੇਟਾ ਐਨਾਲਿਸਿਸ ਕਰਕੇ ਕਿ ਕਿਹੜੇ ਏਰੀਆ ਜ਼ਿਆਦਾ ਵਲਨਰੇਬਲ ਟੂ ਕ੍ਰਾਈਮ ਹੈਗੇ ਹੈ, ਕਿੱਥੇ ਕ੍ਰਿਮੀਨਲ ਟਾਈਪ ਦੇ ਐਲੀਮੈਂਟ ਜ਼ਿਆਦਾ ਐਕਟਿਵ ਹੈਗੇ, ਉੱਥੇ ਅਸੀਂ ਸਪੈਸ਼ਲ ਫੋਕਸ ਕਰਾਂਗੇ। ਬਾਕੀ ਜਿਹੜਾ ਕ੍ਰਾਈਮ ਹੋ ਵੀ ਜਾਂਦਾ ਹੈ, ਉਹਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਪ੍ਰੋਫੈਸ਼ਨਲ ਇਨਵੈਸਟੀਗੇਟ ਹੋ ਕੇ ਜਲਦ ਤੋਂ ਜਲਦ ਟ੍ਰੇਸ ਹੋ ਜਾਏ।
ਦੋ ਕੁ ਏਰੀਏ ਸਰ, ਬਲੌਂਗੀ ਦਾ ਕੁਝ ਏਰੀਆ ਜਿੱਥੇ ਕਾਫੀ ਜ਼ਿਆਦਾ, ਮਤਲਬ ਪਿਛਲੀ ਵਾਰ ਵੀ ਸਰਚਸ ਹੋਈਆਂ, ਕਾਫੀ ਡਰੱਗਸ ਵੀ ਮਿਲਦੀ ਆ ਉੱਥੋਂ ਤੇ ਕੁਝ ਜਿਹੜੇ ਐਲੀਮੈਂਟ ਸੀਗੇ ਉਹ ਵੀ ਮਿਲੇ ਨੇ, ਗੈਂਗਸਟਰ ਵਗੈਰਾ ਵੀ ਉੱਥੇ ਰਹੇ ਨੇ। ਇਸੇ ਤਰੀਕੇ ਦੇ ਨਾਲ ਜੀਰਕਪੁਰ ਦਾ ਕੁਝ ਏਰੀਆ, ਇਹਨਾਂ ਇਲਾਕਿਆਂ ਦੇ ਲਈ ਕੁਝ ਖਾਸ ਕੋਈ ਸਰਚ ਆਪਰੇਸ਼ਨ ਜਾਂ ਕਿਸ ਤਰੀਕੇ ਦੇ ਨਾਲ ਜਾਂ ਸੀਸੀਟੀਵੀ ਉੱਧਰ ਜ਼ਿਆਦਾ ਲਗਾਏ ਜਾਣ?
ਦੇਖੋ, ਇਹ ਕਾਸੋ ਆਪਰੇਸ਼ਨਸ ਤਾਂ ਸਾਡੇ ਜਿਹੜੇ ਹੈਗੇ ਕਾਰਡਨ ਸਰਚ ਆਪਰੇਸ਼ਨ, ਉਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਸਪੈਸ਼ਲ ਡੀਜੀਪੀ ਸਾਹਿਬ ਵੱਲੋਂ ਰੈਗੂਲਰ ਕਰਵਾਏ ਜਾਂਦੇ ਹੈ। ਇਸ ਤੋਂ ਇਲਾਵਾ ਜਿਹੜੇ ਇਹ ਡਰੱਗ ਪ੍ਰੋਨ ਏਰੀਆਜ਼ ਹੈਗੇ, ਹੌਟ ਸਪੌਟ ਜਿਹਨੂੰ ਅਸੀਂ ਕਹਿੰਦੇ ਹਾਂ, hot spots of drugs and crimes, ਉਹਦੀ ਅਸੀਂ ਪ੍ਰੋਫਾਈਲਿੰਗ ਕਰ ਰਹੇ ਹਾਂ। ਉਹਦੇ ਵਿੱਚ ਆਇਡੈਂਟੀਫਾਈ ਕਰਕੇ ਜਿਹੜੇ ਅਕਿਊਜ਼ਡ ਹੈਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਤੇ ਲਾਸਟ ਮੇਰੇ ਦੋ ਸਵਾਲ ਨੇ ਸਰ। ਇੱਕ ਸੀਸੀਟੀਵੀ ਦਾ ਪ੍ਰੋਗਰਾਮ ਸ਼ੁਰੂ ਹੋਇਆ ਕਿ ਸਤੰਬਰ ਐਂਡ ਤੱਕ ਹੋ ਜਾਏਗਾ ਪੂਰੇ ਆਲ ਓਵਰ ਮੋਹਾਲੀ ਦੇ ਵਿੱਚ, ਲਾਈਕ ਚੰਡੀਗੜ੍ਹ ਦੇ ਤਰ੍ਹਾਂ। ਤੁਹਾਨੂੰ ਲੱਗਦਾ ਕਿ ਅਗਰ ਉਹ ਇੰਸਟਾਲੇਸ਼ਨ ਹੋ ਜਾਂਦੀ ਹੈ ਤਮਾਮ ਚੌਂਕਾਂ ਤੇ, ਸੜਕਾਂ ਤੇ, ਤਾਂ ਕ੍ਰਾਈਮ ਵੀ ਘਟੇਗਾ ਤੇ ਜਿਹੜੇ ਟ੍ਰੈਫਿਕ ਰੈਗੂਲੇਸ਼ਨ ਨੇ ਉਹ ਵੀ ਫੋਲੋ ਹੋ ਜਾਣਗੇ?
ਦੇਖੋ, ਟੈਕਨੋਲੋਜੀ ਫੋਰਸ ਮਲਟੀਪਲਾਇਰ ਹੈਗੀ ਹੈ। ਟੈਕਨੋਲੋਜੀ ਜਿਹੜੀ ਹੈਗੀ ਹੈ, ਉਹਦੇ ਨਾਲ ਹਿਊਮਨ ਬੀਇੰਗ ਨੂੰ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਮਜਬੂਰ ਕਰ ਸਕਦੇ ਹਾਂ ਕ੍ਰਾਈਮ ਨੂੰ ਫੋਲੋ ਕਰਨ ਲਈ। ਬਟ ਕਿਉਂਕਿ ਆਪਾਂ ਸਾਰੇ ਸਿਵਲਾਈਜ਼ਡ ਲੋਕ ਹੈਗੇ ਹਾਂ, ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਅਦਰਵਾਈਜ਼ ਵੀ ਆਪਾਂ ਨੂੰ ਆਪਣੀ ਜਿਹੜੀ ਆਪਾਂ ਫੰਡਾਮੈਂਟਲ ਰਾਈਟ ਦੀ ਗੱਲ ਕਰਦੇ ਹਾਂ, ਆਪਣੀ ਡਿਊਟੀਆਂ ਵੀ ਨਿਭਾਉਣੀ ਚਾਹੀਦੀ।
ਲਾਸਟ ਸਵਾਲ ਹੈ, ਤੁਸੀਂ ਯੰਗ ਆਫੀਸਰ ਹੋ ਤੇ ਤੁਸੀਂ ਫਿੱਟ ਵੀ ਬਹੁਤ ਹੋ ਤੇ ਬਟ ਪੁਲਿਸ ਅਸੀਂ ਦੇਖਦੇ ਹਾਂ ਆਮ ਤੌਰ ਤੇ ਜਾਂ SHO level ਜਾਂ ਸਿਪਾਹੀ ਹੁੰਦੇ ਆ, ਜ਼ਿਆਦਾ ਫਿੱਟ ਨਹੀਂ ਹੁੰਦੇ। ਇਹਨਾਂ ਨੂੰ ਫਿੱਟ ਰੱਖਣ ਦੇ ਲਈ ਜਾਂ ਕੁਝ ਇਸ ਤਰੀਕੇ ਦਾ ਕੋਈ ਐਕਸਰਸਾਈਜ਼ ਪ੍ਰੋਗਰਾਮ ਕੁਝ ਚਲਾਓਗੇ ਤੁਸੀਂ?
ਦੇਖੋ, ਐਸਾ ਨਹੀਂ ਹੈ, ਮਤਲਬ ਤੁਸੀਂ ਜੇ ਜਿਹੜੇ ਨਵੇਂ ਫਰੈਸ਼ ਰਿਕਰੂਟ ਸਾਡੇ ਹੋਏ ਹੈ, ਕਾਫੀ ਕਾਫੀ ਬੱਚੇ ਜਿੰਮ ਵੀ ਜਾਂਦੇ ਹੈ, ਕਾਫੀ ਸੀਨੀਅਰ ਲੋਕ ਵੀ ਜਿਹੜੇ ਹੈਗੇ ਉਹ ਜਿੰਮ ਜਾਂਦੇ, ਐਕਸਰਸਾਈਜ਼ ਕਰਦੇ। ਹਰ ਇੱਕ ਦੀ ਆਪਣੀ ਆਪਣੀ ਪ੍ਰਾਇਓਰਟੀਜ਼ ਹੁੰਦੀ ਹੈ। ਪੁਲਿਸਿੰਗ ਦੇ ਵਿੱਚ ਕਿਉਂਕਿ ਵਰਕਲੋਡ ਜ਼ਿਆਦਾ ਹੈ, ਸਟ੍ਰੈਸ ਜ਼ਿਆਦਾ ਹੈ, ਸੋ ਉਹਦੇ ਕਰਕੇ ਕਈ ਵਾਰ ਇਹ ਪ੍ਰੋਬਲਮਸ ਆ ਜਾਂਦੀਆਂ। ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ, ਆਪਣੇ ਮੁਲਾਜ਼ਮਾਂ ਨੂੰ ਕਿਸੇ ਡਾਈਟੀਸ਼ੀਅਨ ਪ੍ਰੋਫੈਸ਼ਨਲ ਨੂੰ ਇਨਕਲੂਡ ਕਰਕੇ ਆਪਣੇ ਪ੍ਰੋਗਰਾਮ 'ਚ ਕੋਈ ਡਾਈਟ ਵੀ ਰਿਕਮੈਂਡ ਕਰ ਸਕੀਏ ਤੇ ਇਹਨਾਂ ਨੂੰ ਕੋਈ ਇਨਸੈਂਟਿਵ ਵੀ ਦੇਵਾਂਗੇ। ਇਸ ਤਰੀਕੇ ਦਾ ਚੈਲੰਜ ਕਰਾਵਾਂਗੇ, ਜਿਹੜਾ ਹੈਲਦੀ ਹੈਗਾ ਉਹਨੂੰ ਇਨਸੈਂਟਿਵਾਈਜ਼।
ਸਟ੍ਰੈਸ ਲੈਵਲ ਬਹੁਤ ਦੇਖਿਆ ਗਿਆ ਸਰ ਮੁਲਾਜ਼ਮਾਂ ਤੇ, ਇਹ ਵੀ ਇੱਕ ਰੀਜ਼ਨ ਹੋ ਸਕਦਾ?
ਆਫ ਕੋਰਸ, ਮਤਲਬ there are many factors, multiple factors ਹੁੰਦੇ ਆ ਇਸ ਚੀਜ਼ ਦੇ, ਬਟ we will try ਕਿ ਉਹਨਾਂ ਨੂੰ ਅਸੀਂ ਮਿਟੀਗੇਟ ਕਰ ਸਕੀਏ, ਰਿਡਿਊਸ ਕਰ ਸਕੀਏ।
ਤੇ ਲਾਸਟ ਹੈ ਸਰ, ਮੋਹਾਲੀ ਦੇ ਲੋਕਾਂ ਦੇ ਲਈ ਕੋਈ ਕੀ ਮੈਸੇਜ?
ਬਸ ਇਹੀ ਮੈਸੇਜ ਹੈ ਕਿ ਕਾਨੂੰਨ ਦੀ ਪਾਲਣਾ ਕੀਤੀ ਜਾਵੇ ਤੇ ਟਰਸਟ ਕੀਤਾ ਜਾਵੇ ਪੁਲਿਸ ਤੇ। ਸਾਨੂੰ ਇਨਫੋਰਮੇਸ਼ਨ ਦਿਓ ਤੇ ਸਾਡੇ ਤੋਂ ਐਕਸਪੈਕਟ ਕਰੋ ਕਿ ਅਸੀਂ ਜਿਹੜੀ ਹੈਗੀ ਉਹ ਤੇ ਮੈਰਿਟ ਤੇ ਕਾਰਵਾਈ ਕਰਾਂਗੇ।
Thank you so much sir. So Mohali ਦੇ ਨਵੇਂ SSP ਦੀਪਕ ਪਾਰਿਕ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਖਾਸ ਤੌਰ ਤੇ ਉਹਨਾਂ ਨੇ ਮੋਹਾਲੀ ਦੇ ਲੋਕਾਂ ਦੇ ਲਈ ਇੱਕ ਸੰਦੇਸ਼ ਵੀ ਦਿੱਤਾ ਤੇ ਜ਼ਿਆਦਾਤਰ ਕੋਸ਼ਿਸ਼ ਇਹੀ ਰਹੂਗੀ ਕਿ ਲਾਅ ਐਂਡ ਆਰਡਰ ਨੂੰ ਸੁਚਾਰੂ ਤਰੀਕੇ ਨਾਲ ਚਲਾਇਆ ਜਾਵੇ, ਇਸ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਊਗਾ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਮੈਂ ਰਾਵਰਿੰਦਰ ਸਿੰਘ ਬੈਨੀਪਾਲ, on air ਮੋਹਾਲੀ।